ਮਹਾਨ ਕੋਸ਼ ਵਿੱਚ ਦਰਜ ਉਬਾਰਾ ਰੋਗ ਬਾਰੇ ਆਯੁਰਵੈਦਿਕ ਗਿਆਨ ਅਤੇ ਇਸ ਦੇ ਇਲਾਜ ਦੀ ਵਿਧੀ। ਇਹ ਰੋਗ ਮਿਹਦੇ ਵਿੱਚ ਬੋਝ ਹੋਣ ਤੋਂ ਅਤੇ ਦਿਮਾਗ ਦੀ ਕਮਜ਼ੋਰੀ ਤੋਂ ਹੁੰਦਾ ਹੈ। ਸੁੱਤੇ ਹੋਏ ਆਦਮੀ ਨੂੰ ਮਾਲੂਮ ਹੁੰਦਾ ਹੈ ਕਿ ਛਾਤੀ 'ਤੇ ਕੋਈ ਬੋਝ ਆ ਪਿਆ ਹੈ ਜਾਂ ਕਿਸੇ ਨੇ ਆ ਕੇ ਦੱਬ ਲਿਆ ਹੈ। ਸਾਹ ਰੁਕਦਾ ਮਾਲੂਮ ਹੁੰਦਾ ਹੈ। ਕਦੇ ਡਰ ਕੇ ਬੁਰੜਾਉਣਾ ਅਤੇ ਸ਼ੋਰ ਮਚਾਉਣਾ ਮਚਾਉਣ ਲੱਗਦਾ ਹੈ। ਉਬਾਰੇ ਦੇ ਰੋਗੀ ਨੂੰ ਤ੍ਰਿਵੀ ਦਾ ਜੁਲਾਬ ਦੇ ਕੇ ਦਿਲ ਦੀ ਤਾਕਤ ਅਤੇ ਹਾਜ਼ਮਾ ਠੀਕ ਕਰਨ ਲਈ ਦਵਾਈਆਂ ਵਰਤਣੀਆਂ ਚਾਹੀਏ। ਦੋ ਮਾਸੇ ਮਸਤਗੀ, ਦੋ ਮਾਸੇ ਮਿਸਰੀ ਪੀਹ ਕੇ ਗਾਂ ਜਾਂ ਬੱਕਰੀ ਦੇ ਦੁੱਧ ਨਾਲ ਸਵੇਰ ਵੇਲੇ ਫੱਕੀ ਲੈਣੀ ਗੁਣਕਾਰੀ ਹੈ। ਇਹ ਫੱਕੀ ਬਦਾਮ, ਛੋਟੀ ਇਲਾਇਚੀ ਅਤੇ ਕਾਲੀਆਂ ਮਿਰਚਾਂ ਦੀ ਸਰਧਾਈ ਨਾਲ ਵੀ ਲਈ ਜਾ ਸਕਦੀ ਹੈ। ਰਾਤ ਨੂੰ ਸੌਣ ਵੇਲੇ ਹਰੜ ਦਾ ਮੁਰੱਬਾ ਖਾਣਾ ਚੰਗਾ ਹੈ। ਚਾਂਦੀ ਦੇ ਵਰਕ ਲਾ ਕੇ ਔਲੇ ਦਾ ਮੁਰੱਬਾ ਸਵੇਰ ਵੇਲੇ ਖਾਣਾ ਉੱਤਮ ਹੈ। ਸੰਤਰੇ, ਅੰਗੂਰ, ਅਨਾਰ ਆਦਿ ਫਲਾਂ ਦਾ ਸੇਵਨ ਬਹੁਤ ਅੱਛਾ ਹੈ। ਪਾਲਕ, ਮੂੰਗੀ ਦੀ ਦਾਲ, ਕੱਦੂ, ਤਿੱਤਰ ਆਦਿ ਦਾ ਸ਼ੋਰਬਾ ਪੱਥ ਹੈ। ਉਬਾਰੇ ਦੇ ਰੋਗੀ ਨੂੰ ਨਸ਼ੇ ਵਾਲੀਆਂ ਚੀਜ਼ਾਂ, ਲਾਲ ਮਿਰਚ, ਮਾਸ, ਗੁੜ, ਤੇਲ ਦੀਆਂ ਚੀਜ਼ਾਂ, ਮੈਥੁਨ, ਭੈ, ਕ੍ਰੋਧ ਆਦਿ ਤੋਂ ਬਚਣਾ ਚਾਹੀਏ। ਉਬਾਰੇ ਦੱਬਿਓ ਸੁੱਤਿਆਂ ਗਈ ਵਿਹਾਈ। ਅਵਿਦਿਆ ਰੂਪ ਨੀਂਦ ਵਿੱਚ ਫਿਕਰਾਂ ਦੇ ਖੋਟੇ ਸੰਕਲਪ ਮਲੀਨ ਅੰਤঃਕਰਨ ਵਾਲਿਆਂ ਨੂੰ ਉਬਾਰੇ ਵਾਂਗ ਆ ਦਬਾਉਂਦੇ ਹਨ। ਇਸ ਰੋਗ ਨੂੰ ਦਬਾਅ ਪੈਣਾ ਵੀ ਕਿਹਾ ਜਾਂਦਾ ਹੈ।